ਕਰਨਾ ਬਣਦਾ ਸੀ, ਪਰ ਅਫਸਰਾਂ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਉੱਪਰਲੀ ਮੰਜ਼ਲ ਦੇ ਵਿੱਚ ਜਾਓ। ਜਦੋਂ ਬੇਬੇ ਉੱਪਰਲੀ ਮੰਜ਼ਲ ਦੇ ਵਿੱਚ ਪਹੁੰਚਦੀ ਹੈ ਤਾਂ ਉੱਥੇ ਬੈਠੇ ਬਾਬੂ ਕਹਿੰਦੇ ਨੇ ਕਿ ਇੱਥੇ ਬੈਠੇ ਜਿਹੜੇ ਅਫਸਰ ਨੇ ਉਹਨਾਂ ਦੇ ਕੋਲ ਤਾਂ ਵਾਧੂ ਚਾਰਜ ਹੈ, ਉਹਨਾਂ ਦਾ ਤਾਂ ਗੇੜਾ ਇਸ ਦਫ਼ਤਰ ਦੇ ਵਿੱਚ ਕਦੇ ਕਦਾਈ ਵੱਜਦਾ, ਪਰ ਉਹਨਾਂ ਦਾ ਗੇੜਾ ਕਦੋਂ ਵੱਜੂ, ਕਦੋਂ ਨਹੀਂ ਵੱਜੂ, ਇਹ ਤਾਂ ਬਾਅਦ ਦੀ ਗੱਲ ਹੈ। ਪਰ ਬੇਬੇ ਕਰਤਾਰੋ ਬਾਈ, ਜਿਸ ਦੀ ਉਮਰ 98 ਸਾਲ ਹੈ, ਉਹ ਤਾਂ ਗੇੜੇ ਮਾਰ ਰਹੀ ਹੈ। ਸਿਰਫ ਪੈਨਸ਼ਨ ਲਵਾਉਣ ਦੇ ਲਈ ਉਸ ਦੇ ਵੱਲੋਂ ਤਰਲੇ ਕੱਢੇ ਜਾ ਰਹੇ ਨੇ। ਤੇ ਇਹ ਸਭ ਜਦੋਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਤੇ ਉਸ ਤੋਂ ਬਾਅਦ ਜਿਹੜੇ ਫਿਰ ਬਾਬੂ ਸਨ ਉਹਨਾਂ ਨੂੰ ਵੀ ਸੱਤ ਪੰਜ ਪੈ ਗਈ ਤੇ ਦੰਦਾਂ ਥੱਲੇ ਉਂਗਲਾਂ ਦੇ ਦੇ ਕੇ ਕਹਿਣ ਲੱਗੇ, ਸਾਨੂੰ ਨਹੀਂ ਪਤਾ, ਅਸੀਂ ਤਾਂ ਇਦਾਂ ਕਰਨਾ ਸੀ, ਅਸੀਂ ਉਦਾਂ ਕਰਨਾ ਸੀ। ਤੇ ਮਾਮਲਾ ਜਦੋਂ ਫਿਰ ਵਿਧਾਇਕ ਸਾਹਿਬ ਦੇ ਕੋਲ ਪਹੁੰਚਿਆ, ਉਹਨਾਂ ਦਾ ਕਹਿਣਾ ਸੀ ਕਿ ਅਜਿਹੇ ਅਫਸਰਾਂ ਦੇ ਉੱਤੇ ਕਾਰਵਾਈ ਹੋਣੀ ਬਣਦੀ ਹੈ, ਕਿਉਂਕਿ 98 ਸਾਲਾ ਜਿਹੜੀ ਬੇਬੇ ਆ ਉਹ ਸਾਡੀ ਮਾਵਾਂ ਦਾਦੀਆਂ ਵਰਗੀ ਹੈ। ਉਹਨਾਂ ਨੂੰ ਖੱਜਲ ਖੁਆਰ ਕਰਨ ਵਾਲਿਆਂ ਦੀ ਹੁਣ ਸ਼ਾਮਤ ਆਏਗੀ ਜਾਂ ਨਹੀਂ ਆਏਗੀ, ਇਹ ਹੁਣ ਸਮਾਂ ਤੈਅ ਕਰੇਗਾ। ਤੇ ਬੇਬੇ ਕਰਤਾਰੋ ਦੇ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ, ਪਹਿਲਾਂ ਉਹ ਬਿਆਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਉਸ ਤੋਂ ਬਾਅਦ ਬਿਆਨ ਕਰਾਂਗੇ ਬਾਬੂ ਦਾ ਸਾਂਝਾ ਤੇ ਫਿਰ ਵਿਧਾਇਕ ਸਾਹਿਬ ਦਾ ਕੀ ਕਹਿਣਾ ਹੈ ਉਹ ਵੀ ਤੁਸੀਂ ਖੁਦ ਹੀ ਸੁਣ ਲਿਓ।
ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਕਰਤਾਰੋ ਬਾਈ।
ਅੱਛਾ, ਕਿੱਥੋਂ ਆਏ ਜੇ?
ਸੁਖੇਰੋਂ।
ਅੱਛਾ, ਇੱਥੇ ਕਿਵੇਂ ਆਏ ਜੀ?
ਇੱਥੇ ਪੈਨਸ਼ਨ ਰੁਕੀ ਤੇ ਤਾਂ।
ਅੱਛਾ, ਲੱਗੀ ਹੋਈ ਸੀ ਪਹਿਲਾਂ?
ਹਾਂ।
ਤੇ ਹੁਣ ਕੀ ਹੋਇਆ ਹੈਗਾ?
ਹੁਣ ਉਹਨਾਂ ਆਖਿਆ ਵੀ ਉੱਥੇ ਜਾਓ।
ਕਿੱਥੇ ਜੀ?
ਮੈਡਮ ਕੋਲ ਡੀਸੀ ਦਫ਼ਤਰ।
ਅੱਛਾ।
ਤੇ ਉਹ ਸਾਈਨ ਕਰ ਦੇਵੇਗੀ।
ਹਾਂ, ਮਿਲੇ ਜੇ ਮੈਡਮ ਨੂੰ?
ਤਾਂ ਵੜ ਗਏ।
ਹਾਂਜੀ।
ਸਾਨੂੰ ਪਤਾ ਨਹੀਂ ਹੈ, ਅਸੀਂ ਨਵੇਂ ਸਿਰ ਆਏ।
26 ਦੀ ਹੈ। ਕਿੰਨੇ ਸਾਲ?
ਹੁਣ ਕਿੰਨੇ ਪੌੜੀਆਂ ਚੜ੍ਹ ਕੇ ਆਏ ਜੇ?
80 90 ਸਾਲ।
ਕਿੰਨੀਆਂ ਪੌੜੀਆਂ ਚੜ੍ਹ ਕੇ ਆਏ ਜੇ?
ਇਹਨੂੰ ਪਤਾ ਨਹੀਂ।
ਫਿਰ ਇਹਦਾ ਮਤਲਬ ਖੱਜਲ ਖੁਆਰ ਹੋ ਰਹੇ ਆ, ਸਰਕਾਰ ਦੇ ਕਹਿਣ ਦੀਆਂ ਗੱਲਾਂ ਹੋਰ ਹੈ।
ਐਮਐਲਏ ਸਾਹਿਬ ਨੂੰ ਪੁੱਛ ਸਕਦੇ ਹੋ ਜਾਂ ਕਿਸੇ ਹੋਰ ਵੱਡੇ ਅਹੁਦੇਦਾਰਾਂ ਨੂੰ ਨਾ।
ਨਹੀਂ, ਡਿਪਾਰਟਮੈਂਟ ਤੁਹਾਡਾ ਹੈ।
ਗਰੁੱਪ ਸੀ ਲੈਵਲ ਦੇ ਮੁਲਾਜ਼ਮ ਆ, ਇੰਨਾ ਨਹੀਂ ਦੱਸ ਸਕਦੇ ਨਾ ਇਸ ਮਸਲੇ ਤੇ। ਆਪਾਂ ਨੂੰ ਨਹੀਂ ਇਸ ਚੀਜ਼ ਦੇ ਬਾਰੇ
ਅੱਛਾ, ਅਫਸਰ ਕਿੱਥੇ ਗਏ ਤੁਹਾਡੇ ਜੀ?
ਅਫਸਰ ਵਾਧੂ ਚਾਰਜ ਤੇ ਆ।
ਕਿੰਨੇ ਵਾਧੂ ਚਾਰਜ ਉਹਨਾਂ ਕੋਲ?
ਤਿੰਨ ਜ਼ਿਲ੍ਹੇ ਹੈਗੇ ਆ।
ਅੱਛਾ।
ਇੱਥੇ ਕਦੋਂ ਕਦੋਂ ਬੈਠਦੇ ਨੇ?
ਇੱਥੇ ਉਹਨਾਂ ਦੇ ਤਕਰੀਬਨ ਵੀਰਵਾਰ ਹੁੰਦੀ ਹੈ ਡਿਊਟੀ।
ਅੱਛਾ।
ਬਾਕੀ ਕਈ ਵਾਰੀ ਅਰਜੈਂਟ ਕਿਸੇ ਵੇਲੇ ਉੱਧਰ ਡੀਸੀ ਸਾਹਿਬ ਦੀ ਮੀਟਿੰਗ ਹੁੰਦੀ ਤੇ ਉੱਧਰ ਜਾਣਾ ਪੈਂਦਾ, ਜੇ ਇੱਧਰ ਪਹਿਲਾਂ ਆ ਗਈ ਤਾਂ ਇੱਧਰ ਪਹਿਲਾਂ ਵੀ ਆ ਸਕਦੇ ਆ।
ਤੇ ਲੋਕ ਵਿਚਾਰੇ ਖੱਜਲ ਖੁਆਰ ਹੋ ਰਹੇ ਆ, ਹਨਾ, ਉਹਨਾਂ ਤੋਂ?
ਕੋਈ ਖੱਜਲ ਖੁਆਰੀ ਨਹੀਂ ਹੈ ਵੀਰੇ, ਸਾਡੇ ਕੋਲ ਚੈੱਕ ਹੁੰਦੀ ਹੈ ਪੈਨਸ਼ਨ, ਜੇ ਕੋਈ ਇਸ਼ੂ ਹੁੰਦਾ ਔਨ the spot ਮੌਕੇ ਤੇ ਮਸਲਾ ਹੱਲ ਹੁੰਦਾ 1:30 ਵਜੇ ਤੱਕ ਸੀਐਮ ਹੈਲਪ ਡੈਸਕ ਤੇ। ਇੱਥੇ ਵੀ ਅਸੀਂ ਜੇ ਕੋਈ ਆਂਦਾ ਉਸ ਵੇਲੇ ਹੈਲਪ ਡੈਸਕ ਤੇ ਉਹਨਾਂ ਦੀ ਮਦਦ ਕਰੀਦੀ।
ਨਹੀਂ, ਕੁਦਰਤੀ ਘਰੇ ਤੁਹਾਡੇ ਕੋਈ ਪ੍ਰੋਗਰਾਮ ਹੋਵੇ, ਇੱਕ ਹਫ਼ਤੇ ਦਾ ਹੋਵੇ, ਤੇ ਤੁਸੀਂ ਜਿਹੜਾ ਹੈਗਾ ਕਹੋ ਕਿ ਮੈਨੂੰ ਹੋਰ ਕਿਤੇ ਕੋਈ ਕੰਮ ਹੈ, ਖੱਜਲ ਖੁਆਰੀ ਤਾਂ ਹੋਊਗੀ ਨਾ ਜਿਹੜੇ ਆਉਣਗੇ।
ਡੀਐਸਐਸ ਸਾਹਿਬ ਦੇ ਲੈਵਲ ਦਾ ਜੇ ਕੋਈ ਕੰਮ ਹੁੰਦਾ, ਉਹਨਾਂ ਨੂੰ ਉਸੇ ਵੇਲੇ ਫੋਨ ਤੇ ਕਰਕੇ, ਫੋਨ ਤੇ ਸਾਰਾ ਸੰਪਰਕ ਕਰਕੇ, ਫੋਨ ਤੇ ਸਾਰਾ ਕਨੈਕਟ ਕਰਕੇ ਕੰਮ ਨਿਬੇੜ ਦਿੰਦਾ।
ਇਹ ਬੜੀ ਗਲਤ ਗੱਲ ਹੈ, ਇੱਦਾਂ ਦਾ ਹੋਣਾ ਨਹੀਂ ਚਾਹੀਦਾ। ਬਾਕੀ ਮੈਂ ਹੁਣ ਆਇਆ, ਮੈਂ ਪਤਾ ਕਰ ਲੈਣਾ ਕੀ ਗੱਲ ਹੈ, ਬਿਲਕੁਲ ਉਹਦਾ ਹੱਲ ਕਰਦੇ ਹਾਂ, ਕਿਉਂ ਸਾਡੇ ਮਾਵਾਂ ਵਰਗੀ ਹੈ, ਦਾਦੀਆਂ ਵਰਗੀ ਹੈ, ਕਿਉਂ ਇਸ ਜਗ੍ਹਾ ਉਹਨਾਂ ਧੱਕੇ ਖਾਣੇ?
ਬਿਲਕੁਲ, ਸਰਕਾਰ ਬਹੁਤ ਉਪਰਾਲਾ ਕਰ ਰਹੀ ਹੈ, ਸੀਨੀਅਰ ਸਿਟੀਜ਼ਨ ਵਾਸਤੇ ਇੰਨਾ ਕੁਝ ਕੀਤਾ।
ਜੇ ਇਹੋ ਜਿਹੀ ਕਿਸੇ ਨੇ ਅਣਗਹਿਲੀ ਕੀਤੀ, ਆਪਾਂ ਉਹਦੇ ਤੇ ਬਿਲਕੁਲ 100% ਡੀਸੀ ਨੂੰ ਕਹਿ ਕੇ ਉਹ ਵੀ ਕਾਰਵਾਈ ਕਰਾਂਗੇ।
ਇਹਦੇ ਲਈ ਜਵਾਬਦੇਹ ਹੈ ਕੌਣ ਸਰ? ਮੰਨ ਲਓ ਜੇ
ਬਿਲਕੁਲ 100% ਜਵਾਬਦੇਹੀ ਹਾਂ, ਡਿਪਾਰਟਮੈਂਟ ਵੀ ਜਵਾਬਦੇਹ, ਅਸੀਂ ਵੀ ਜਵਾਬਦੇਹੀ ਹਾਂ ਜੇ ਕੋਈ ਕਿਸੇ ਬਜ਼ੁਰਗ ਨਾਲ ਕਿਸੇ ਡਿਪਾਰਟਮੈਂਟ 'ਚ ਕੋਈ ਇਹੋ ਜਿਹਾ ਹਾਦਸਾ ਵਾਪਰਦਾ ਤਾਂ। ਬਾਕੀ ਮੈਂ ਵੈਰੀਫਾਈ ਕਰ ਲੈਣਾ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਨਾਲ, ਜਿੱਥੇ ਬੈਠੇ ਅਧਿਕਾਰੀਆਂ ਦੀ ਹੁਣ ਸ਼ਾਮਤ ਆਵੇਗੀ, ਕਿਉਂਕਿ ਉਹਨਾਂ ਦੇ ਵੱਲੋਂ 98 ਸਾਲਾ ਬੇਬੇ ਕਰਤਾਰੋ ਨੂੰ ਖੱਜਲ ਖੁਆਰ ਕੀਤਾ ਗਿਆ। ਦਰਅਸਲ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਬੇਬੇ ਕਰਤਾਰੋ ਬਾਈ ਦੀਆਂ, ਜੋ ਪਿੰਡ ਸੁਖੇਰਾ ਦੀ ਰਹਿਣ ਵਾਲੀ ਹੈ ਤੇ ਆਪਣੀ ਪੋਤ ਨੂੰਹ ਦੇ ਨਾਲ ਇਸ ਦਫ਼ਤਰ ਦੇ ਵਿੱਚ ਆਉਂਦੀ ਹੈ ਪੈਨਸ਼ਨ ਲਵਾਉਣ ਦੇ ਲਈ। ਸਭ ਤੋਂ ਪਹਿਲਾਂ ਉਹ ਮੁੱਖ ਮੰਤਰੀ ਡੈਸਕ ਦੇ ਉੱਤੇ ਪਹੁੰਚਦੀ ਹੈ, ਜਿੱਥੇ ਉਸ ਨੂੰ ਕਿਹਾ ਜਾਂਦਾ ਹੈ ਕਿ ਬੇਬੇ, ਇਸ ਥਾਂ ਦੇ ਉੱਤੇ ਨਹੀਂ ਤੁਹਾਡਾ ਹੱਲ ਹੁੰਦਾ, ਤੁਸੀਂ ਉੱਪਰਲੀ ਮੰਜ਼ਿਲ ਦੇ ਵਿੱਚ ਜਾਓ। ਹਾਲਾਂਕਿ ਸੀਨੀਅਰ ਸਿਟੀਜ਼ਨ ਸੀ, 98 ਸਾਲਾਂ ਦੀ ਉਮਰ ਹੈ, ਉਸ ਨੂੰ ਬਿਠਾ ਕੇ ਹੱਲ ਕਰਨਾ ਬਣਦਾ ਸੀ, ਪਰ ਅਫਸਰਾਂ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਉੱਪਰਲੀ ਮੰਜ਼ਿਲ ਦੇ ਵਿੱਚ ਜਾਓ। ਜਦੋਂ ਬੇਬੇ ਉੱਪਰਲੀ ਮੰਜ਼ਿਲ ਦੇ ਵਿੱਚ ਪਹੁੰਚਦੀ ਹੈ ਤਾਂ ਉੱਥੇ ਬੈਠੇ ਬਾਬੂ ਕਹਿੰਦੇ ਨੇ ਕਿ ਇੱਥੇ ਬੈਠੇ ਜਿਹੜੇ ਅਫਸਰ ਨੇ ਉਹਨਾਂ ਦੇ ਕੋਲ ਤਾਂ ਵਾਧੂ ਚਾਰਜ ਹੈ, ਉਹਨਾਂ ਦਾ ਤਾਂ ਗੇੜਾ ਇਸ ਦਫ਼ਤਰ ਦੇ ਵਿੱਚ ਕਦੇ ਕਦਾਈ ਵੱਜਦਾ, ਪਰ ਉਹਨਾਂ ਦਾ ਗੇੜਾ ਕਦੋਂ ਵੱਜੂ ਕਦੋਂ ਨਹੀਂ ਵੱਜੂ ਇਹ ਤਾਂ ਬਾਅਦ ਦੀ ਗੱਲ ਹੈ। ਪਰ ਬੇਬੇ ਕਰਤਾਰੋ ਬਾਈ, ਜਿਸ ਦੀ ਉਮਰ 98 ਸਾਲ ਹੈ, ਉਹ ਤਾਂ ਗੇੜੇ ਮਾਰ ਰਹੀ ਹੈ। ਸਿਰਫ ਪੈਨਸ਼ਨ ਲਵਾਉਣ ਦੇ ਲਈ ਉਸ ਦੇ ਵੱਲੋਂ ਤਰਲੇ ਕੱਢੇ ਜਾ ਰਹੇ ਨੇ ਤੇ ਇਹ ਸਭ ਜਦੋਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਤੇ ਉਸ ਤੋਂ ਬਾਅਦ ਜਿਹੜੇ ਫਿਰ ਬਾਬੂ ਸਨ ਉਹਨਾਂ ਨੂੰ ਵੀ 7-5 ਪੈ ਗਈ ਤੇ ਦੰਦਾਂ ਥੱਲੇ ਉਂਗਲਾਂ ਦੇ ਦੇ ਕੇ ਕਹਿਣ ਲੱਗੇ, ਸਾਨੂੰ ਨਹੀਂ ਪਤਾ, ਅਸੀਂ ਤਾਂ ਇਦਾਂ ਕਰਨਾ ਸੀ, ਅਸੀਂ ਉਦਾਂ ਕਰਨਾ ਸੀ। ਤੇ ਮਾਮਲਾ ਜਦੋਂ ਫਿਰ ਵਿਧਾਇਕ ਸਾਹਿਬ ਦੇ ਕੋਲ ਪਹੁੰਚਿਆ, ਉਹਨਾਂ ਦਾ ਕਹਿਣਾ ਸੀ ਕਿ ਅਜਿਹੇ ਅਫਸਰਾਂ ਦੇ ਉੱਤੇ ਕਾਰਵਾਈ ਹੋਣੀ ਬਣਦੀ ਹੈ, ਕਿਉਂਕਿ 98 ਸਾਲਾ ਜਿਹੜੀ ਬੇਬੇ ਆ ਉਹ ਸਾਡੀ ਮਾਵਾਂ ਦਾਦੀਆਂ ਵਰਗੀ ਹੈ। ਉਹਨਾਂ ਨੂੰ ਖੱਜਲ ਖੁਆਰ ਕਰਨ ਵਾਲਿਆਂ ਦੀ ਹੁਣ ਸ਼ਾਮਤ ਆਏਗੀ ਜਾਂ ਨਹੀਂ ਆਏਗੀ, ਇਹ ਹੁਣ ਸਮਾਂ ਤੈਅ ਕਰੇਗਾ। ਤੇ ਬੇਬੇ ਕਰਤਾਰੋ ਦੇ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ, ਪਹਿਲਾਂ ਉਹ ਬਿਆਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਉਸ ਤੋਂ ਬਾਅਦ ਬਿਆਨ ਕਰਾਂਗੇ ਬਾਬੂ ਦਾ ਸਾਂਝਾ ਤੇ ਫਿਰ ਵਿਧਾਇਕ ਸਾਹਿਬ ਦਾ ਕੀ ਕਹਿਣਾ ਹੈ ਉਹ ਵੀ ਤੁਸੀਂ ਖੁਦ ਹੀ ਸੁਣ ਲਿਓ।
ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਕਰਤਾਰੋ ਬਾਈ।
ਅੱਛਾ, ਕਿੱਥੋਂ ਆਏ ਜੇ?
ਸੁਖੇਰਿਓਂ।
ਅੱਛਾ, ਇੱਥੇ ਕਿਵੇਂ ਆਏ ਜੀ?
ਕਹਿੰਦੇ ਪੈਨਸ਼ਨ ਰੁਕੀ ਪਈ ਤਾਂ।
ਅੱਛਾ, ਲੱਗੀ ਹੋਈ ਸੀ ਪਹਿਲਾਂ?
ਹਾਂ।
ਤੇ ਹੁਣ ਕੀ ਹੋਇਆ ਹੈਗਾ?
ਹੁਣ ਉਹਨਾਂ ਆਖਿਆ ਵੀ ਉੱਥੇ ਜਾਓ।
ਕਿੱਥੇ ਜੀ?
ਮੈਡਮ ਕੋਲ ਸੀ ਦਫ਼ਤਰ।
ਅੱਛਾ।
ਤੇ ਉਹ ਸਾਈਨ ਕਰ ਦੇਵੇਗੀ।
ਹਾਂ, ਮਿਲੇ ਜੇ ਮੈਡਮ ਨੂੰ?
ਤਾਂ ਮਰ ਗਏ।
ਹਾਂਜੀ।
ਸਾਨੂੰ ਪਤਾ ਨਹੀਂ ਹੈ, ਅਸੀਂ ਨਵੇਂ ਸਿਰ ਆਏ।
26 ਦੀ ਹੈ। ਕਿੰਨੇ ਸਾਲ?
ਹੁਣ ਕਿੰਨੇ ਪੌੜੀਆਂ ਚੜ੍ਹ ਕੇ ਆਏ ਜੇ?
80 90 ਸਾਲ।
ਕਿੰਨੀਆਂ ਪੌੜੀਆਂ ਚੜ੍ਹ ਕੇ ਆਏ ਜੇ?
ਇਹਨੂੰ ਪਤਾ ਨਹੀਂ।
ਫਿਰ ਇਹਦਾ ਮਤਲਬ ਖੱਜਲ ਖੁਆਰ ਹੋ ਰਹੇ ਆ, ਸਰਕਾਰ ਦੇ ਕਹਿਣ ਦੀਆਂ ਗੱਲਾਂ ਹੋਰ ਹੈ।
ਐਮਐਲਏ ਸਾਹਿਬ ਨੂੰ ਪੁੱਛ ਸਕਦੇ ਹੋ ਜਾਂ ਕਿਸੇ ਹੋਰ ਵੱਡੇ ਅਹੁਦੇਦਾਰਾਂ ਨੂੰ ਨਾ।
ਨਹੀਂ, ਡਿਪਾਰਟਮੈਂਟ ਤੁਹਾਡਾ ਹੈ।
ਗਰੁੱਪ ਸੀ ਲੈਵਲ ਦੇ ਮੁਲਾਜ਼ਮ ਆ, ਇੰਨਾ ਨਹੀਂ ਦੱਸ ਸਕਦੇ ਨੇ ਇਸ ਮਸਲੇ ਤੇ। ਆਪਾਂ ਨੂੰ ਨਹੀਂ ਇਸ ਚੀਜ਼ ਦੇ ਬਾਰੇ ਹਜੇ ਪਤਾ।
ਅਫਸਰ ਕਿੱਥੇ ਗਏ ਤੁਹਾਡੇ ਜੀ?
ਅਫਸਰ ਵਾਧੂ ਚਾਰਜ ਤੇ ਆ।
ਕਿੰਨੇ ਵਾਧੂ ਚਾਰਜ ਉਹਨਾਂ ਕੋਲ?
ਤਿੰਨ ਜ਼ਿਲ੍ਹੇ ਹੈਗੇ ਆ।
ਅੱਛਾ।
ਇੱਥੇ ਕਦੋਂ ਕਦੋਂ ਬੈਠਦੇ ਨੇ?
ਇੱਥੇ ਉਹਨਾਂ ਦੇ ਤਕਰੀਬਨ ਵੀਰਵਾਰ ਹੁੰਦੀ ਹੈ ਡਿਊਟੀ।
ਅੱਛਾ।
ਬਾਕੀ ਕਈ ਵਾਰੀ ਅਰਜੈਂਟ ਕਿਸੇ ਵੇਲੇ ਉਧਰ ਡੀਸੀ ਸਾਹਿਬ ਦੀ ਮੀਟਿੰਗ ਹੁੰਦੀ ਤੇ ਉਧਰ ਜਾਣਾ ਪੈਂਦਾ, ਜੇ ਇੱਧਰ ਪਹਿਲਾਂ ਆ ਗਈ ਤਾਂ ਇੱਧਰ ਪਹਿਲਾਂ ਵੀ ਆ ਸਕਦੇ ਆ।
ਤੇ ਲੋਕ ਵਿਚਾਰੇ ਖੱਜਲ ਖੁਆਰ ਹੋ ਰਹੇ ਆ, ਹਨਾ, ਉਹਨਾਂ
ਤੋਂ। ਕੋਈ ਖੱਜਲ ਖੁਆਰੀ ਨਹੀਂ ਹੈ ਵੀਰੇ, ਸਾਡੇ ਕੋਲ ਚੈੱਕ ਹੁੰਦੀ ਹੈ ਪੈਨਸ਼ਨ, ਜੇ ਕੋਈ ਇਸ਼ੂ ਹੁੰਦਾ ਔਨ the spot ਮੌਕੇ ਤੇ ਮਸਲਾ ਹੱਲ ਹੁੰਦਾ 1:30 ਵਜੇ ਤੱਕ ਸੀਐਮ ਹੈਲਪ ਡੈਸਕ ਤੇ। ਇੱਥੇ ਵੀ ਅਸੀਂ ਜੇ ਕੋਈ ਆਂਦਾ ਉਸ ਵੇਲੇ ਹੈਲਪ ਡੈਸਕ ਤੇ ਉਹਨਾਂ ਦੀ ਮਦਦ ਕਰੀਦੀ।
ਨਹੀਂ, ਕੁਦਰਤੀ ਘਰੇ ਤੁਹਾਡੇ ਕੋਈ ਪ੍ਰੋਗਰਾਮ ਹੋਵੇ, ਇੱਕ ਹਫ਼ਤੇ ਦਾ ਹੋਵੇ ਤੇ ਤੁਸੀਂ ਜਿਹੜਾ ਹੈਗਾ ਕਹੋ ਕਿ ਮੈਨੂੰ ਹੋਰ ਕਿਤੇ ਕੋਈ ਕੰਮ ਹੈ, ਖੱਜਲ ਖੁਆਰੀ ਤਾਂ ਹੋਊਗੀ ਨਾ ਜਿਹੜੇ ਆਉਣਗੇ।
ਡੀਐਸਐਸ ਸਾਹਿਬ ਦੇ ਲੈਵਲ ਦਾ ਜੇ ਕੋਈ ਕੰਮ ਹੁੰਦਾ, ਉਹਨਾਂ ਨੂੰ ਉਸੇ ਵੇਲੇ ਫੋਨ ਤੇ ਕਰਕੇ, ਉਹ ਫੋਨ ਤੇ ਸਾਰਾ ਸੰਪਰਕ ਕਰਕੇ, ਫੋਨ ਤੇ ਸਾਰਾ ਕਨੈਕਟ ਕਰਕੇ ਕੰਮ ਨਿਬੇੜ ਦਿੰਦਾ।
ਤੇ ਬੜੀ ਗਲਤ ਗੱਲ ਹੈ, ਇੱਦਾਂ ਦਾ ਹੋਣਾ ਨਹੀਂ ਚਾਹੀਦਾ। ਬਾਕੀ ਮੈਂ ਹੁਣ ਆਇਆ, ਮੈਂ ਪਤਾ ਕਰ ਲੈਣਾ ਕੀ ਗੱਲ ਹੈ, ਬਿਲਕੁਲ ਉਹਦਾ ਹੱਲ ਕਰਦੇ ਹਾਂ। ਕਿਉਂ ਸਾਡੇ ਮਾਵਾਂ ਵਰਗੀ ਹੈ, ਦਾਦੀਆਂ ਵਰਗੀ ਹੈ, ਕਿਉਂ ਇਸ ਜਗ੍ਹਾ ਉਹਨਾਂ ਧੱਕੇ ਖਾਣੇ?
ਬਿਲਕੁਲ, ਸਰਕਾਰ ਬਹੁਤ ਉਪਰਾਲਾ ਕਰ ਰਹੀ ਹੈ, ਸੀਨੀਅਰ ਸਿਟੀਜ਼ਨ ਵਾਸਤੇ ਇੰਨਾ ਕੁਝ ਕੀਤਾ।
ਜੇ ਇਹੋ ਜਿਹੀ ਕਿਸੇ ਨੇ ਅਣਗਹਿਲੀ ਕੀਤੀ, ਆਪਾਂ ਉਹਦੇ ਤੇ ਬਿਲਕੁਲ 100% ਡੀਸੀ ਨੂੰ ਕਹਿ ਕੇ ਉਹ ਵੀ ਕਾਰਵਾਈ ਕਰਾਂਗੇ।
ਇਹਦੇ ਲਈ ਜਵਾਬਦੇਹ ਹੈ ਕੌਣ ਸਰ? ਮੰਨ ਲਓ ਜੇ
ਬਿਲਕੁਲ 100% ਜਵਾਬਦੇਹੀ ਹਾਂ, ਡਿਪਾਰਟਮੈਂਟ ਵੀ ਜਵਾਬਦੇਹ, ਅਸੀਂ ਵੀ ਜਵਾਬਦੇਹ ਹਾਂ। ਜੇ ਕੋਈ ਕਿਸੇ ਬਜ਼ੁਰਗ ਨਾਲ ਕਿਸੇ ਡਿਪਾਰਟਮੈਂਟ 'ਚ ਕੋਈ ਇਹੋ ਜਿਹਾ ਹਾਦਸਾ ਵਾਪਰਦਾ ਤਾਂ। ਬਾਕੀ ਮੈਂ ਵੈਰੀਫਾਈ ਕਰ ਲੈਣਾ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਨਾਲ, ਜਿੱਥੇ ਬੈਠੇ ਅਧਿਕਾਰੀਆਂ ਦੀ ਹੁਣ ਸ਼ਾਮਤ ਆਵੇਗੀ, ਕਿਉਂਕਿ ਉਹਨਾਂ ਦੇ ਵੱਲੋਂ 98 ਸਾਲਾ ਬੇਬੇ ਕਰਤਾਰੋ ਨੂੰ ਖੱਜਲ ਖੁਆਰ ਕੀਤਾ ਗਿਆ। ਦਰਅਸਲ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਬੇਬੇ ਕਰਤਾਰੋ ਬਾਈ ਦੀਆਂ, ਜੋ ਪਿੰਡ ਸੁਖੇਰਾ ਦੀ ਰਹਿਣ ਵਾਲੀ ਹੈ ਤੇ ਆਪਣੀ ਪੋਤ ਨੂੰਹ ਦੇ ਨਾਲ ਇਸ ਦਫ਼ਤਰ ਦੇ ਵਿੱਚ ਆਉਂਦੀ ਹੈ ਪੈਨਸ਼ਨ ਲਵਾਉਣ ਦੇ ਲਈ। ਸਭ ਤੋਂ ਪਹਿਲਾਂ ਉਹ ਮੁੱਖ ਮੰਤਰੀ ਡੈਸਕ ਦੇ ਉੱਤੇ ਪਹੁੰਚਦੀ ਹੈ, ਜਿੱਥੇ ਉਸ ਨੂੰ ਕਿਹਾ ਜਾਂਦਾ ਹੈ ਕਿ ਬੇਬੇ, ਇਸ ਥਾਂ ਦੇ ਉੱਤੇ ਨਹੀਂ ਤੁਹਾਡਾ ਹੱਲ ਹੁੰਦਾ, ਤੁਸੀਂ ਉੱਪਰਲੀ ਮੰਜ਼ਿਲ ਦੇ ਵਿੱਚ ਜਾਓ। ਹਾਲਾਂਕਿ ਸੀਨੀਅਰ ਸਿਟੀਜ਼ਨ ਸੀ, 98 ਸਾਲਾਂ ਦੀ ਉਮਰ ਹੈ, ਉਸ ਨੂੰ ਬਿਠਾ ਕੇ ਹੱਲ ਕਰਨਾ ਬਣਦਾ ਸੀ, ਪਰ ਅਫਸਰਾਂ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਉੱਪਰਲੀ ਮੰਜ਼ਿਲ ਦੇ ਵਿੱਚ ਜਾਓ। ਜਦੋਂ ਬੇਬੇ ਉੱਪਰਲੀ ਮੰਜ਼ਿਲ ਦੇ ਵਿੱਚ ਪਹੁੰਚਦੀ ਹੈ ਤਾਂ ਉੱਥੇ ਬੈਠੇ ਬਾਬੂ ਕਹਿੰਦੇ ਨੇ ਕਿ ਇੱਥੇ ਬੈਠੇ ਜਿਹੜੇ ਅਫਸਰ ਨੇ ਉਹਨਾਂ ਦੇ ਕੋਲ ਤਾਂ ਵਾਧੂ ਚਾਰਜ ਹੈ, ਉਹਨਾਂ ਦਾ ਤਾਂ ਗੇੜਾ ਇਸ ਦਫ਼ਤਰ ਦੇ ਵਿੱਚ ਕਦੇ ਕਦਾਈ ਵੱਜਦਾ, ਪਰ ਉਹਨਾਂ ਦਾ ਗੇੜਾ ਕਦੋਂ ਵੱਜੂ, ਕਦੋਂ ਨਹੀਂ ਵੱਜੂ, ਇਹ ਤਾਂ ਬਾਅਦ ਦੀ ਗੱਲ ਹੈ। ਪਰ ਬੇਬੇ ਕਰਤਾਰੋ ਬਾਈ, ਜਿਸ ਦੀ ਉਮਰ 98 ਸਾਲ ਹੈ, ਉਹ ਤਾਂ ਗੇੜੇ ਮਾਰ ਰਹੀ ਹੈ। ਸਿਰਫ ਪੈਨਸ਼ਨ ਲਵਾਉਣ ਦੇ ਲਈ ਉਸ ਦੇ ਵੱਲੋਂ ਤਰਲੇ ਕੱਢੇ ਜਾ ਰਹੇ ਨੇ। ਤੇ ਇਹ ਸਭ ਜਦੋਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਤੇ ਉਸ ਤੋਂ ਬਾਅਦ ਜਿਹੜੇ ਫਿਰ ਬਾਬੂ ਸਨ, ਉਹਨਾਂ ਨੂੰ ਵੀ ਸੱਤ ਪੰਜ ਪੈ ਗਈ ਤੇ ਦੰਦਾਂ ਥੱਲੇ ਉਂਗਲਾਂ ਦੇ ਦੇ ਕੇ ਕਹਿਣ ਲੱਗੇ, ਸਾਨੂੰ ਨਹੀਂ ਪਤਾ, ਅਸੀਂ ਤਾਂ ਇਦਾਂ ਕਰਨਾ ਸੀ, ਅਸੀਂ ਉਦਾਂ ਕਰਨਾ ਸੀ। ਤੇ ਮਾਮਲਾ ਜਦੋਂ ਫਿਰ ਵਿਧਾਇਕ ਸਾਹਿਬ ਦੇ ਕੋਲ ਪਹੁੰਚਿਆ, ਉਹਨਾਂ ਦਾ ਕਹਿਣਾ ਸੀ ਕਿ ਅਜਿਹੇ ਅਫਸਰਾਂ ਦੇ ਉੱਤੇ ਕਾਰਵਾਈ ਹੋਣੀ ਬਣਦੀ ਹੈ, ਕਿਉਂਕਿ 98 ਸਾਲਾ ਜਿਹੜੀ ਬੇਬੇ ਆ ਉਹ ਸਾਡੀ ਮਾਵਾਂ ਦਾਦੀਆਂ ਵਰਗੀ ਹੈ। ਉਹਨਾਂ ਨੂੰ ਖੱਜਲ ਖੁਆਰ ਕਰਨ ਵਾਲਿਆਂ ਦੀ ਹੁਣ ਸ਼ਾਮਤ ਆਏਗੀ ਜਾਂ ਨਹੀਂ ਆਏਗੀ, ਇਹ ਹੁਣ ਸਮਾਂ ਤੈਅ ਕਰੇਗਾ। ਤੇ ਬੇਬੇ ਕਰਤਾਰੋ ਦੇ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ, ਪਹਿਲਾਂ ਉਹ ਬਿਆਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਉਸ ਤੋਂ ਬਾਅਦ ਬਿਆਨ ਕਰਾਂਗੇ ਬਾਬੂ ਦਾ ਸਾਂਝਾ ਤੇ ਫਿਰ ਵਿਧਾਇਕ ਸਾਹਿਬ ਦਾ ਕੀ ਕਹਿਣਾ ਹੈ ਉਹ ਵੀ ਤੁਸੀਂ ਖੁਦ ਹੀ ਸੁਣ ਲਿਓ।
ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਕਰਤਾਰੋ ਬਾਈ।
ਅੱਛਾ।
ਕਿੱਥੋਂ ਆਏ ਜੇ?
ਸੁਖੇਰੋਂ।
ਅੱਛਾ, ਇੱਥੇ ਕਿਵੇਂ ਆਏ ਜੇ?
ਇੱਥੇ ਆਪਰੇਸ਼ਨ ਹੁੰਦੀ ਤੇ ਤਾਂ।
ਅੱਛਾ, ਲੱਗੀ ਹੋਈ ਸੀ ਪਹਿਲਾਂ?
ਹਾਂ।
ਤੇ ਹੁਣ ਕੀ ਹੋਇਆ ਹੈਗਾ?
ਹੁਣ ਉਹਨਾਂ ਆਖਿਆ ਵੀ ਉੱਥੇ ਜਾਓ।
ਕਿੱਥੇ ਜੀ?
ਮੈਡਮ ਕੋਲ ਸੀ ਦਫ਼ਤਰ।
ਅੱਛਾ।
ਤੇ ਉਹ ਸਾਈਨ ਕਰ ਦੇਵੇਗੀ।
ਹਾਂ, ਮਿਲੇ ਜੇ ਮੈਡਮ ਨੂੰ?
ਤਾਂ ਮਰ ਗਏ।
ਹਾਂਜੀ।
ਸਾਨੂੰ ਪਤਾ ਨਹੀਂ ਹੈ, ਅਸੀਂ ਨਵੇਂ ਸਿਰ ਆਏ।
26 26 ਦੀ ਹੈ। ਕਿੰਨੇ ਸਾਲ?
ਹੁਣ ਕਿੰਨੇ ਪੌੜੀਆਂ ਚੜ੍ਹ ਕੇ ਆਏ ਜੇ?
80 90 ਸਾਲ।
ਕਿੰਨੀਆਂ ਪੌੜੀਆਂ ਚੜ੍ਹ ਕੇ ਆਏ ਜੇ?
ਇਹਨੂੰ ਪਤਾ ਫਿਰ।
ਫਿਰ ਇਹਦਾ ਮਤਲਬ ਖੱਜਲ ਖੁਆਰ ਹੋ ਰਹੇ ਆ, ਸਰਕਾਰ ਦੇ ਕਹਿਣ ਦੀਆਂ ਗੱਲਾਂ ਹੋ ਰਿਹਾ ਹੈ।
ਐਮਐਲਏ ਸਾਹਿਬ ਨੂੰ ਪੁੱਛ ਸਕਦੇ ਹੋ ਜਾਂ ਕਿਸੇ ਹੋਰ ਵੱਡੇ ਅਹੁਦੇਦਾਰਾਂ ਨੂੰ ਨਾ।
ਨਹੀਂ, ਡਿਪਾਰਟਮੈਂਟ ਤੁਹਾਡਾ ਹੈ।
ਗਰੁੱਪ ਸੀ ਲੈਵਲ ਦੇ ਮੁਲਾਜ਼ਮ ਆ, ਇੰਨਾ ਨਹੀਂ ਦੱਸ ਸਕਦੇ ਨੇ ਇਸ ਮਸਲੇ ਤੇ। ਆਪਾਂ ਨੂੰ ਨਹੀਂ ਇਸ ਚੀਜ਼ ਦੇ ਬਾਰੇ ਹਜੇ ਪਤਾ।
ਅਫਸਰ ਕਿੱਥੇ ਗਏ ਤੁਹਾਡੇ ਜੀ?
ਅਫਸਰ ਵਾਧੂ ਚਾਰਜ ਤੇ ਆ।
ਕਿੰਨੇ ਵਾਧੂ ਚਾਰਜ ਉਹਨਾਂ ਕੋਲ?
ਤਿੰਨ ਜ਼ਿਲ੍ਹੇ ਹੈਗੇ ਆ।
ਅੱਛਾ।
ਇੱਥੇ ਕਦੋਂ ਕਦੋਂ ਬੈਠਦੇ ਨੇ?
ਇੱਥੇ ਉਹਨਾਂ ਦੇ ਤਕਰੀਬਨ ਵੀਰਵਾਰ ਹੁੰਦੀ ਹੈ ਡਿਊਟੀ।
ਅੱਛਾ।
ਬਾਕੀ ਕਈ ਵਾਰੀ ਅਰਜੈਂਟ ਕਿਸੇ ਵੇਲੇ ਉਧਰ ਡੀਸੀ ਸਾਹਿਬ ਦੀ ਮੀਟਿੰਗ ਹੁੰਦੀ ਤੇ ਉਧਰ ਜਾਣਾ ਪੈਂਦਾ, ਜੇ ਇੱਧਰ ਪਹਿਲਾਂ ਆ ਗਈ ਤਾਂ ਇੱਧਰ ਪਹਿਲਾਂ ਵੀ ਆ ਸਕਦੇ ਆ।
ਤੇ ਲੋਕ ਵਿਚਾਰੇ ਖੱਜਲ ਖੁਆਰ ਹੋ ਰਹੇ ਆ, ਹਨਾ? ਉਹਨਾਂ ਤੋਂ
ਲੋਕਾਂ ਦੀ ਕੋਈ ਖੱਜਲ ਖੁਆਰੀ ਨਹੀਂ ਹੈ ਵੀਰੇ, ਸਾਡੇ ਕੋਲ ਚੈੱਕ ਹੁੰਦੀ ਹੈ ਪੈਨਸ਼ਨ, ਜੇ ਕੋਈ ਇਸ਼ੂ ਹੁੰਦਾ ਔਨ the spot ਮੌਕੇ ਤੇ ਮਸਲਾ ਹੱਲ ਹੁੰਦਾ 1:30 ਵਜੇ ਤੱਕ ਸੀਐਮ ਹੈਲਪ ਡੈਸਕ ਤੇ। ਇੱਥੇ ਵੀ ਅਸੀਂ ਜੇ ਕੋਈ ਆਂਦਾ ਉਸ ਵੇਲੇ ਹੈਲਪ ਡੈਸਕ ਤੇ ਉਹਨਾਂ ਦੀ ਮਦਦ ਕਰੀਦੀ।
ਨਹੀਂ, ਕੁਦਰਤੀ ਘਰੇ ਤੁਹਾਡੇ ਕੋਈ ਪ੍ਰੋਗਰਾਮ ਹੋਵੇ, ਇੱਕ ਹਫਤੇ ਦਾ ਹੋਵੇ, ਤੇ ਤੁਸੀਂ ਜਿਹੜਾ ਹੈਗਾ ਕਹੋ ਕਿ ਮੈਨੂੰ ਹੋਰ ਕਿਤੇ ਕੋਈ ਕੰਮ ਹੈ, ਖੱਜਲ ਖੁਆਰੀ ਤਾਂ ਹੋਊਗੇ ਨਾ ਜਿਹੜੇ ਆਣਗੇ।
ਡੀਐਸਐਸ ਸਾਹਿਬ ਦੇ ਲੈਵਲ ਦਾ ਜੇ ਕੋਈ ਕੰਮ ਹੁੰਦਾ, ਉਹਨਾਂ ਨੂੰ ਉਸੇ ਵੇਲੇ ਫੋਨ ਤੇ ਕਰਕੇ, ਫੋਨ ਤੇ ਸਾਰਾ ਸੰਪਰਕ ਕਰਕੇ, ਫੋਨ ਤੇ ਸਾਰਾ ਕਨੈਕਟ ਕਰਕੇ ਕੰਮ ਨਿਬੇੜ ਦਿੰਦਾ।
ਇਹ ਬੜੀ ਗਲਤ ਗੱਲ ਹੈ, ਇੱਦਾਂ ਦਾ ਹੋਣਾ ਨਹੀਂ ਚਾਹੀਦਾ। ਬਾਕੀ ਮੈਂ ਹੁਣ ਆਇਆ, ਮੈਂ ਪਤਾ ਕਰ ਲੈਣਾ ਕੀ ਗੱਲ ਹੈ, ਬਿਲਕੁਲ ਉਹਦਾ ਹੱਲ ਕਰਦੇ ਹਾਂ। ਕਿਉਂ ਸਾਡੇ ਮਾਵਾਂ ਵਰਗੀ ਹੈ, ਦਾਦੀਆਂ ਵਰਗੀ ਹੈ, ਕਿਉਂ ਇਸ ਜਗ੍ਹਾ ਉਹਨਾਂ ਧੱਕੇ ਖਾਣੇ?
ਬਿਲਕੁਲ, ਸਰਕਾਰ ਬਹੁਤ ਉਪਰਾਲਾ ਕਰ ਰਹੀ ਹੈ, ਸੀਨੀਅਰ ਸਿਟੀਜ਼ਨ ਵਾਸਤੇ ਇੰਨਾ ਕੁਝ ਕੀਤਾ।
ਜੇ ਇਹੋ ਜਿਹੀ ਕਿਸੇ ਨੇ ਅਣਗਹਿਲੀ ਕੀਤੀ, ਆਪਾਂ ਉਹਦੇ ਤੇ ਬਿਲਕੁਲ 100% ਡੀਸੀ ਨੂੰ ਕਹਿ ਕੇ ਉਹ ਵੀ ਕਾਰਵਾਈ ਕਰਾਂਗੇ।
ਇਹਦੇ ਲਈ ਜਵਾਬਦੇਹ ਹੈ ਕੌਣ ਸਰ? ਮੰਨ ਲਓ ਜੇ
ਬਿਲਕੁਲ 100% ਜਵਾਬਦੇਹੀ ਹਾਂ, ਡਿਪਾਰਟਮੈਂਟ ਵੀ ਜਵਾਬਦੇਹ, ਅਸੀਂ ਵੀ ਜਵਾਬਦੇਹ ਹਾਂ। ਜੇ ਕੋਈ ਕਿਸੇ ਬਜ਼ੁਰਗ ਨਾਲ ਕਿਸੇ ਡਿਪਾਰਟਮੈਂਟ 'ਚ ਕੋਈ ਇਹੋ ਜਿਹਾ ਹਾਦਸਾ ਵਾਪਰਦਾ ਤਾਂ। ਬਾਕੀ ਮੈਂ ਵੈਰੀਫਾਈ ਕਰ ਲੈਣਾ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਨਾਲ, ਜਿੱਥੇ ਬੈਠੇ ਅਧਿਕਾਰੀਆਂ ਦੀ ਹੁਣ ਸ਼ਾਮਤ ਆਵੇਗੀ, ਕਿਉਂਕਿ ਉਹਨਾਂ ਦੇ ਵੱਲੋਂ 98 ਸਾਲਾ ਬੇਬੇ ਕਰਤਾਰੋ ਨੂੰ ਖੱਜਲ ਖੁਆਰ ਕੀਤਾ ਗਿਆ। ਦਰਅਸਲ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਬੇਬੇ ਕਰਤਾਰੋ ਬਾਈ ਦੀਆਂ, ਜੋ ਪਿੰਡ ਸੁਖੇਰਾ ਦੀ ਰਹਿਣ ਵਾਲੀ ਹੈ ਤੇ ਆਪਣੀ ਪੋਤ ਨੂੰਹ ਦੇ ਨਾਲ ਇਸ ਦਫ਼ਤਰ ਦੇ ਵਿੱਚ ਆਉਂਦੀ ਹੈ ਪੈਨਸ਼ਨ ਲਵਾਉਣ ਦੇ ਲਈ। ਸਭ ਤੋਂ ਪਹਿਲਾਂ ਉਹ ਮੁੱਖ ਮੰਤਰੀ ਡੈਸਕ ਦੇ ਉੱਤੇ ਪਹੁੰਚਦੀ ਹੈ, ਜਿੱਥੇ ਉਸ ਨੂੰ ਕਿਹਾ ਜਾਂਦਾ ਹੈ ਕਿ ਬੇਬੇ, ਇਸ ਥਾਂ ਦੇ ਉੱਤੇ ਨਹੀਂ ਤੁਹਾਡਾ ਹੱਲ ਹੁੰਦਾ, ਤੁਸੀਂ ਉੱਪਰਲੀ ਮੰਜ਼ਿਲ ਦੇ ਵਿੱਚ ਜਾਓ। ਹਾਲਾਂਕਿ ਸੀਨੀਅਰ ਸਿਟੀਜ਼ਨ ਸੀ, 98 ਸਾਲਾਂ ਦੀ ਉਮਰ ਹੈ, ਉਸ ਨੂੰ ਬਿਠਾ ਕੇ ਹੱਲ ਕਰਨਾ ਬਣਦਾ ਸੀ, ਪਰ ਅਫਸਰਾਂ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਉੱਪਰਲੀ ਮੰਜ਼ਿਲ ਦੇ ਵਿੱਚ ਜਾਓ। ਜਦੋਂ ਬੇਬੇ ਉੱਪਰਲੀ ਮੰਜ਼ਿਲ ਦੇ ਵਿੱਚ ਪਹੁੰਚਦੀ ਹੈ ਤਾਂ ਉੱਥੇ ਬੈਠੇ ਬਾਬੂ ਕਹਿੰਦੇ ਨੇ ਕਿ ਇੱਥੇ ਬੈਠੇ ਜਿਹੜੇ ਅਫਸਰ ਨੇ ਉਹਨਾਂ ਦੇ ਕੋਲ ਤਾਂ ਵਾਧੂ ਚਾਰਜ ਹੈ, ਉਹਨਾਂ ਦਾ ਤਾਂ ਗੇੜਾ ਇਸ ਦਫ਼ਤਰ ਦੇ ਵਿੱਚ ਕਦੇ ਕਦਾਈ ਵੱਜਦਾ, ਪਰ ਉਹਨਾਂ ਦਾ ਗੇੜਾ ਕਦੋਂ ਵੱਜੂ ਕਦੋਂ ਨਹੀਂ ਵੱਜੂ ਇਹ ਤਾਂ ਬਾਅਦ ਦੀ ਗੱਲ ਹੈ। ਪਰ ਬੇਬੇ ਕਰਤਾਰੋ ਬਾਈ, ਜਿਸ ਦੀ ਉਮਰ 98 ਸਾਲ ਹੈ, ਉਹ ਤਾਂ ਗੇੜੇ ਮਾਰ ਰਹੀ ਹੈ। ਸਿਰਫ ਪੈਨਸ਼ਨ ਲਵਾਉਣ ਦੇ ਲਈ ਉਸ ਦੇ ਵੱਲੋਂ ਤਰਲੇ ਕੱਢੇ ਜਾ ਰਹੇ ਨੇ। ਤੇ ਇਹ ਸਭ ਜਦੋਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਤੇ ਉਸ ਤੋਂ ਬਾਅਦ ਜਿਹੜੇ ਫਿਰ ਬਾਬੂ ਸਨ ਉਹਨਾਂ ਨੂੰ ਵੀ 7-5 ਪੈ ਗਈ ਤੇ ਦੰਦਾਂ ਥੱਲੇ ਉਂਗਲਾਂ ਦੇ ਦੇ ਕੇ ਕਹਿਣ ਲੱਗੇ, ਸਾਨੂੰ ਨਹੀਂ ਪਤਾ, ਅਸੀਂ ਤਾਂ ਇਦਾਂ ਕਰਨਾ ਸੀ, ਅਸੀਂ ਉਦਾਂ ਕਰਨਾ ਸੀ। ਤੇ ਮਾਮਲਾ ਜਦੋਂ ਫਿਰ ਵਿਧਾਇਕ ਸਾਹਿਬ ਦੇ ਕੋਲ ਪਹੁੰਚਿਆ, ਉਹਨਾਂ ਦਾ ਕਹਿਣਾ ਸੀ ਕਿ ਅਜਿਹੇ ਅਫਸਰਾਂ ਦੇ ਉੱਤੇ ਕਾਰਵਾਈ ਹੋਣੀ ਬਣਦੀ ਹੈ, ਕਿਉਂਕਿ 98 ਸਾਲਾ ਜਿਹੜੀ ਬੇਬੇ ਆ ਉਹ ਸਾਡੀ ਮਾਵਾਂ ਦਾਦੀਆਂ ਵਰਗੀ ਹੈ। ਉਹਨਾਂ ਨੂੰ ਖੱਜਲ ਖੁਆਰ ਕਰਨ ਵਾਲਿਆਂ ਦੀ ਹੁਣ ਸ਼ਾਮਤ ਆਏਗੀ ਜਾਂ ਨਹੀਂ ਆਏਗੀ, ਇਹ ਹੁਣ ਸਮਾਂ ਤੈਅ ਕਰੇਗਾ। ਤੇ ਬੇਬੇ ਕਰਤਾਰੋ ਦੇ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ, ਪਹਿਲਾਂ ਉਹ ਬਿਆਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਉਸ ਤੋਂ ਬਾਅਦ ਬਿਆਨ ਕਰਾਂਗੇ ਬਾਬੂ ਦਾ ਸਾਂਝਾ ਤੇ ਫਿਰ ਵਿਧਾਇਕ ਸਾਹਿਬ ਦਾ ਕੀ ਕਹਿਣਾ ਹੈ ਉਹ ਵੀ ਤੁਸੀਂ ਖੁਦ ਹੀ ਸੁਣ ਲਿਓ।
ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਇੱਕ
ਸਰਕਾਰੋ ਭਾਈ।
ਅੱਛਾ, ਕਿੱਥੋਂ ਆਏ ਜੇ?
ਵਾਈਟ ਕਰ।
ਸਖੇਰਿਓਂ।
ਅੱਛਾ, ਇੱਥੇ ਕਿਵੇਂ ਆਏ ਜੇ?
ਇੱਥੇ ਪੈਨਸ਼ਨ ਰੁਕੀ ਤੇ ਤਾਂ।
ਅੱਛਾ, ਲੱਗੀ ਹੋਈ ਸੀ ਪਹਿਲਾਂ?
ਹਾਂ।
ਤੇ ਹੁਣ ਕੀ ਹੋਇਆ ਹੈਗਾ?
ਹੁਣ ਉਹਨਾਂ ਆਖਿਆ ਵੀ ਉੱਥੇ ਜਾਓ।
ਕਿੱਥੇ ਜੀ?
ਮੈਡਮ ਕੋਲ ਸੀ ਦਫ਼ਤਰ।
ਅੱਛਾ।
ਤੇ ਉਹ ਸਾਈਨ ਕਰ ਦੇਵੇਗੀ।
ਹਾਂ, ਮਿਲੇ ਜੇ ਮੈਡਮ ਨੂੰ?
ਤਾਂ ਮਰ ਗਏ।
ਹਾਂਜੀ।
ਸਾਨੂੰ ਪਤਾ ਨਹੀਂ ਹੈ, ਅਸੀਂ ਨਵੇਂ ਸਿਰ ਆਏ।
26 26 ਦੀ ਹੈ। ਕਿੰਨੇ ਸਾਲ?
ਹੁਣ ਕਿੰਨੇ ਪੌੜੀਆਂ ਚੜ੍ਹ ਕੇ ਆਏ ਜੇ?
80 90 ਸਾਲ।
ਕਿੰਨੀਆਂ ਪੌੜੀਆਂ ਚੜ੍ਹ ਕੇ ਆਏ ਜੇ?
ਇਹਨੂੰ ਪਤਾ ਫਿਰ।
ਫਿਰ ਇਹਦਾ ਮਤਲਬ ਖੱਜਲ ਖੁਆਰ ਹੋ ਰਹੇ ਆ, ਸਰਕਾਰ ਦੇ ਕਹਿਣ ਦੀਆਂ ਗੱਲਾਂ ਹੋ ਰਿਹਾ ਹੈ।
ਮੈਨੂੰ ਤਾਂ ਹੁਣ ਇਹ ਤਾਂ ਤੁਸੀਂ ਐਮਐਲਏ ਸਾਹਿਬ ਨੂੰ ਪੁੱਛ ਸਕਦੇ ਹੋ ਜਾਂ ਕਿਸੇ ਹੋਰ ਵੱਡੇ ਅਹੁਦੇਦਾਰਾਂ ਨੂੰ ਨਾ।
ਨਹੀਂ, ਡਿਪਾਰਟਮੈਂਟ ਤੁਹਾਡਾ ਹੈ।
ਅਸੀਂ ਤਾਂ ਗਰੁੱਪ ਸੀ ਲੈਵਲ ਦੇ ਮੁਲਾਜ਼ਮ ਆ, ਇੰਨਾ ਨਹੀਂ ਦੱਸ ਸਕਦੇ ਨਾ ਇਸ ਮਸਲੇ ਤੇ, ਆਪਾਂ ਨੂੰ ਨਹੀਂ ਇਸ ਚੀਜ਼ ਦੇ ਬਾਰੇ ਹਾਲੇ ਬਾਰੇ ਪਤਾ।
ਅੱਛਾ ਅੱਛਾ, ਅਫਸਰ ਕਿੱਥੇ ਗਏ ਤੁਹਾਡੇ ਜੀ?
ਹਾਂ, ਅਫਸਰ ਵਾਧੂ ਚਾਰਜ ਤੇ ਆ, ਤਿੰਨ ਜ਼ਿਲ੍ਹੇ ਹੈਗੇ ਆ।
ਕਿੰਨੇ ਵਾਧੂ ਚਾਰਜ ਉਹਨਾਂ ਕੋਲੇ? ਅੱਛਾ, ਤੇ
ਹਾਂਜੀ,
ਇੱਥੇ ਕਦੋਂ ਕਦੋਂ ਬੈਠਦੇ ਨੇ?
ਇੱਕ
ਇੱਥੇ ਉਹਨਾਂ ਦੇ ਤਕਰੀਬਨ ਵੀਰਵਾਰ ਹੁੰਦੀ ਹੈ ਡਿਊਟੀ।
ਅੱਛਾ
ਬਾਕੀ ਕਈ ਵਾਰੀ ਅਰਜੈਂਟ ਕਿਸੇ ਵੇਲੇ ਉੱਧਰ ਡੀਸੀ ਸਾਹਿਬ ਦੀ ਮੀਟਿੰਗ ਹੁੰਦੀ ਤਾਂ ਉੱਧਰ ਜਾਣਾ ਪੈਂਦਾ, ਜੇ ਇੱਧਰ ਪਹਿਲਾਂ ਆ ਗਈ ਤਾਂ ਇੱਧਰ ਪਹਿਲਾਂ ਵੀ ਆ ਸਕਦੇ ਆ।
ਅੱਛਾ, ਤੇ ਲੋਕ ਵਿਚਾਰੇ ਖੱਜਲ ਖੁਆਰ ਹੋ ਰਹੇ ਆ ਹਨਾ ਉਹਨਾਂ
ਫਿਰ ਲੋਕਾਂ ਦੀ ਸੁਣਵਾਈ ਕਦੋਂ?
ਲੋਕਾਂ ਦੀ ਕੋਈ ਖੱਜਲ ਖੁਆਰੀ ਨਹੀਂ ਹੈ ਵੀਰੇ, ਸਾਡੇ ਕੋਲ ਚੈੱਕ ਹੁੰਦੀ ਹੈ ਪੈਨਸ਼ਨ, ਜੇ ਕੋਈ ਇਸ਼ੂ ਹੁੰਦਾ ਔਨ the spot ਮੌਕੇ ਤੇ ਮਸਲਾ ਹੱਲ ਹੁੰਦਾ 1:30 ਵਜੇ ਤੱਕ ਸੀਐਮ ਹੈਲਪ ਡੈਸਕ ਤੇ।
ਤੋਂ?
ਇੱਥੇ ਵੀ ਅਸੀਂ ਜੇ ਕੋਈ ਆਂਦਾ ਉਸ ਵੇਲੇ ਹੈਲਪ ਡੈਸਕ ਤੇ ਉਹਨਾਂ ਦੀ ਮਦਦ ਕਰੀਦੀ।
ਨਹੀਂ, ਕੁਦਰਤੀ ਘਰੇ ਤੁਹਾਡੇ ਕੋਈ ਪ੍ਰੋਗਰਾਮ ਹੋਵੇ, ਇੱਕ ਹਫ਼ਤੇ ਦਾ ਹੋਵੇ, ਤੇ ਤੁਸੀਂ ਜਿਹੜਾ ਹੈਗਾ ਕਹੋ ਕਿ ਮੈਨੂੰ ਹੋਰ ਕਿਤੇ ਕੋਈ ਕੰਮ ਹੈ, ਖੱਜਲ ਖੁਆਰੀ ਤਾਂ ਹੋਊਗੇ ਨਾ ਜਿਹੜੇ
ਨਹੀਂ ਜੇ।
ਸਰ ਪਤਾ ਕੀ ਹੈ, ਡੀਐਸਐਸ ਸਾਹਿਬ ਦੇ ਲੈਵਲ ਦਾ ਜੇ ਕੋਈ ਕੰਮ ਹੁੰਦਾ ਉਹਨਾਂ ਨੂੰ ਉਸੇ ਵੇਲੇ ਫੋਨ ਤੇ ਕਰਕੇ, ਫੋਨ ਤੇ ਸਾਰਾ ਸੰਪਰਕ ਕਰਕੇ, ਫੋਨ ਤੇ ਸਾਰਾ ਕਨੈਕਟ ਕਰਕੇ ਕੰਮ ਨਿਬੇੜ ਦਿੰਦੇ।
ਆਣਗੇ।
ਇਹ ਬੜੀ ਗਲਤ ਗੱਲ ਹੈ, ਇੱਦਾਂ ਦਾ ਹੋਣਾ ਨਹੀਂ ਚਾਹੀਦਾ। ਬਾਕੀ ਮੈਂ ਹੁਣ ਆਇਆ, ਮੈਂ ਪਤਾ ਕਰ ਲੈਣਾ ਕੀ ਗੱਲ ਹੈ, ਬਿਲਕੁਲ ਉਹਦਾ ਹੱਲ ਕਰਦੇ ਹਾਂ। ਕਿਉਂ ਸਾਡੇ ਮਾਵਾਂ ਵਰਗੀ ਹੈ, ਦਾਦੀਆਂ ਵਰਗੀ ਹੈ, ਕਿਉਂ ਇਸ ਜਗ੍ਹਾ ਉਹਨਾਂ ਧੱਕੇ ਖਾਣੇ?
ਤੇ ਬਿਲਕੁਲ ਸਰਕਾਰ ਬਹੁਤ ਉਪਰਾਲਾ ਕਰ ਰਹੀ ਹੈ, ਸੀਨੀਅਰ ਸਿਟੀਜ਼ਨ ਵਾਸਤੇ ਇੰਨਾ ਕੁਝ ਕੀਤਾ ਹੈਗਾ, ਹੈਲਪ ਡੈਸਕ ਲੱਗੀ ਹੈ।
ਜੇ ਇਹੋ ਜਿਹੀ ਕਿਸੇ ਨੇ ਅਣਗਹਿਲੀ ਕੀਤੀ, ਆਪਾਂ ਉਹਦੇ ਤੇ ਬਿਲਕੁਲ 100% ਡੀਸੀ ਨੂੰ ਕਹਿ ਕੇ ਉਹ ਵੀ ਕਾਰਵਾਈ ਕਰੂ।
ਇਹਦੇ ਲਈ ਜਵਾਬਦੇਹ ਹੈ ਕੌਣ ਸਰ? ਮੰਨ ਲਓ ਜੇ ਕਿਸੇ।
ਬਿਲਕੁਲ 100% ਜਵਾਬਦੇਹੀ ਹਾਂ, ਡਿਪਾਰਟਮੈਂਟ ਵੀ ਜਵਾਬਦੇਹ, ਅਸੀਂ ਵੀ ਜਵਾਬਦੇਹ ਹਾਂ। ਜੇ ਕੋਈ ਕਿਸੇ ਬਜ਼ੁਰਗ ਨਾਲ ਕਿਸੇ ਡਿਪਾਰਟਮੈਂਟ 'ਚ ਕੋਈ ਇਹੋ ਜਿਹਾ ਹਾਦਸਾ ਵਾਪਰਦਾ ਤਾਂ। ਬਾਕੀ ਮੈਂ ਵੈਰੀਫਾਈ ਕਰ ਲੈਣਾ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਨਾਲ, ਜਿੱਥੇ ਬੈਠੇ ਅਧਿਕਾਰੀਆਂ ਦੀ ਹੁਣ ਸ਼ਾਮਤ ਆਵੇਗੀ, ਕਿਉਂਕਿ ਉਹਨਾਂ ਦੇ ਵੱਲੋਂ 98